ਅਨੰਦਪੁਰ ਦੇ ਉੱਤਰ ਵੱਲ ਨੈਣਾ ਦੇਵੀ ਪਰਬਤਾਂ ਤੋਂ ਅੱਗੇ ਰਿਆਸਤ ਕਹਿਲੂਰ ਸੀ। ਸਤਿਗੁਰੂ ਜੀ ਦੇ ਸਮੇਂ ਕਹਿਲੂਰ ਦਾ ਰਾਜਾ ਭੀਮ ਚੰਦ ਸੀ, ਜੋ ਆਪਣੇ ਪਿਤਾ ਦੀਪ ਚੰਦ ਦੇ ਮਰਨ ਪਿੱਛੋਂ ਰਾਜ ਸਿੰਘਾਸਨ ਤੇ ਬੈਠਾ ਸੀ। ਰਾਜਾ ਦੀਪ ਚੰਦ ਨੂੰ ਛੇਵੇਂ ਪਾਤਸ਼ਾਹ ਨੇ ਜਹਾਂਗੀਰ ਦੀ ਕੈਦ ਵਿੱਚੋਂ ਰਿਹਾਅ ਕਰਵਾਇਆ ਸੀ, ਜੋ 51 ਰਾਜਿਆਂ ਸਮੇਤ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਸੀ। ਜਿੰਨਾ ਚਿਰ ਉਹ ਜਿਉਂਦਾ ਰਿਹਾ, ਓਨਾ ਚਿਰ ਉਹ ਗੁਰੂ ਘਰ ਦੀ ਸੇਵਾ ਕਰਦਾ ਰਿਹਾ। ਪਰ ਉਸ ਦੇ ਪੁੱਤਰ ਭੀਮ ਚੰਦ ਦਾ ਸੁਭਾਅ ਵੱਖਰਾ ਸੀ। ਰਾਜਾ ਭੀਮ ਚੰਦ ਲਾਲਚੀ, ਨਿੰਦਕ ਤੇ ਈਰਖਾ ਕਰਨ ਵਾਲਾ ਇਨਸਾਨ ਸੀ। ਇਸ ਦੇ ਸਲਾਹਕਾਰ ਵੀ ਇਸ ਵਰਗੇ ਹੀ ਸਨ, ਜੋ ਉਸ ਨੂੰ ਗੰਦੀ ਸਲਾਹ ਦਿੰਦੇ ਸਨ। ਇੱਕ ਦਿਨ ਰਾਜੇ ਭੀਮ ਚੰਦ ਨੇ ਰਣਜੀਤ ਨਗਾਰੇ ਦੀ ਆਵਾਜ਼ ਸੁਣੀ ਤਾਂ ਉਸ ਦਾ ਹਿਰਦਾ ਕੰਬ ਗਿਆ। ਉਸ ਨੇ ਆਪਣੇ ਆਦਮੀਆਂ ਨੂੰ ਪੁੱਛਿਆ, ਇਹ ਆਵਾਜ਼ ਕਿਸ ਚੀਜ਼ ਦੀ ਹੈ? ਕੀ ਕੋਈ ਦੁਸ਼ਮਣ ਚੜ੍ਹ ਕੇ ਆਇਆ ਹੈ? ਸੂਹੀਏ ਪਾਸੋਂ ਰਾਜੇ ਨੂੰ ਪਤਾ ਲੱਗਾ, ਇਹ ਨਗਾਰੇ ਦੀ ਆਵਾਜ਼ ਮਾਖੋਵਾਲ ਦੀ ਥੇਹ ਉੱਤੇ ਜੋ ਸਤਿਗੁਰੂ ਰਹਿੰਦਾ ਹੈ, ਜੋ ਨੌਵੇਂ ਪਾਤਸ਼ਾਹ ਤੇਗ ਬਹਾਦਰ ਜੀ ਦਾ ਸੁਪੁੱਤਰ ਹੈ, ਉਸ ਨੇ ਇੱਕ ਵੱਡਾ ਨਗਾਰਾ ਤਿਆਰ ਕਰਵਾਇਆ ਹੈ, ਜਿਸ ਦਾ ਨਾਮ ਰਣਜੀਤ ਨਗਾਰਾ ਰੱਖਿਆ ਗਿਆ ਹੈ। ਇਸ ਗੁਰੂ ਪਾਸ ਫੌਜ, ਘੋੜੇ, ਰਥ, ਹਾਥੀ, ਸ਼ਸਤਰ ਤੇ ਹੋਰ ਵੀ ਬਹੁਤ ਸਾਰੀਆਂ ਵਸਤੂਆਂ ਹਨ। ਉਮਰ ਮਸਾਂ ਹੀ 18 ਕੁ ਸਾਲ ਦੀ ਹੈ, ਪਰ ਸੋਚ ਬਹੁਤ ਉੱਚੀ ਹੈ। ਆਪਣੇ ਆਦਮੀਆਂ ਪਾਸੋਂ ਭੀਮ ਚੰਦ ਨੇ ਇਹ ਸਭ ਸੁਣ ਸਤਿਗੁਰੂ ਜੀ ਦੇ ਦਰਸ਼ਨ ਕਰਨ ਦੀ ਇੱਛਾ ਪ੍ਰਗਟ ਕੀਤੀ। ਸਾਰਾ ਦਿਨ ਤੇ ਸਾਰੀ ਰਾਤ ਉਸ ਦੇ ਕੰਨਾਂ ਦੇ ਵਿੱਚ ਰਣਜੀਤ ਨਗਾਰੇ ਦੀ ਬੱਦਲ ਗੰਜਾਊ ਆਵਾਜ਼ ਸੁਣਾਈ ਦਿੰਦੀ ਰਹੀ। ਉਹ ਬੇਚੈਨ ਰਿਹਾ। ਉਸ ਦੇ ਬੇਚੈਨ ਰਹਿਣ ਦਾ ਕਾਰਨ ਇਹ ਸੀ ਕਿ ਉਸ ਨੇ ਸੁਣਿਆ ਸੀ, ਸਤਿਗੁਰੂ ਜੀ ਪਾਸ ਐਸੀਆਂ ਅਚਰਜ ਵਸਤੂਆਂ ਆਈਆਂ ਹਨ ਜੋ ਕਿਸੇ ਰਾਜੇ ਪਾਸ ਵੀ ਨਹੀਂ। ਦੁਨੀ ਚੰਦ ਸੌਦਾਗਰ ਦੀ ਭੇਟਾ ਕੀਤੀ ਚਾਂਦਨੀ ਤੇ ਤੰਬੂ ਐਸਾ ਹੈ ਕਿ ਦੇਖਿਆਂ ਭੁੱਖ ਲਹਿੰਦੀ ਹੈ। ਦੂਸਰੀ ਬੇਚੈਨੀ ਸੀ ਉਸ ਦੇ ਰਾਜ ਤੇ ਗੁਆਂਢੀ ਰਾਜਸੀ ਸ਼ਕਤੀ ਦਾ ਵਧਣਾ, ਜੋ ਉਸ ਲਈ ਖਤਰੇ ਤੋਂ ਖਾਲੀ ਨਹੀਂ ਸੀ। ਉਹ ਸਭ ਅੱਖੀਂ ਦੇਖ ਸਾਰੇ ਹਾਲਾਤ ਤੋਂ ਜਾਣੂ ਹੋਣਾ ਚਾਹੁੰਦਾ ਸੀ। ਮਾਖੋਵਾਲ ਉਸ ਦੀ ਰਿਆਸਤ ਦਾ ਹਿੱਸਾ ਸੀ। ਭਾਵੇਂ ਸਤਿਗੁਰੂ ਤੇਗ ਬਹਾਦਰ ਜੀ ਨੇ ਪੂਰੇ ਪਿੰਡ ਨੂੰ ਖਰੀਦਿਆ ਸੀ, ਪਰ ਫਿਰ ਵੀ ਰਾਜ ਕਹਿਲੂਰ ਦਾ ਸੀ। ਅਗਲੇ ਦਿਨ ਰਾਜਾ ਭੀਮ ਚੰਦ ਦੇ ਵੱਲੋਂ ਆਪਣਾ ਇੱਕ ਆਦਮੀ Guru Gobind Singh Ji ਪਾਸ ਭੇਜਿਆ ਜਾਂਦਾ ਹੈ। ਉਹ ਸਤਿਗੁਰੂ ਜੀ ਪਾਸ ਬੇਨਤੀ ਕਰਦਾ ਹੈ ਕਿ ਰਾਜਾ ਭੀਮ ਚੰਦ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹਨ। Guru Gobind Singh Ji ਨੇ ਕਿਹਾ, ਸਤਿਗੁਰੂ ਨਾਨਕ ਸਾਹਿਬ ਜੀ ਦਾ ਦਰ ਸਾਰਿਆਂ ਵਾਸਤੇ ਖੁੱਲ੍ਹਾ ਹੈ। ਜੋ ਜੀ ਆਵੈ ਸੋ ਰਾਜੀ ਜਾਵੇ। ਜੈਸੀ ਕੋਈ ਮਨ ਵਿੱਚ ਭਾਵਨਾ ਲੈ ਕੇ ਆਉਂਦਾ ਹੈ, ਤੈਸਾ ਹੀ ਫਲ ਪਾਉਂਦਾ ਹੈ। ਇਹ ਸੁਣ ਸੂਹੀਆ ਖੁਸ਼ੀ-ਖੁਸ਼ੀ ਕਹਿਲੂਰ ਰਾਜ ਦੀ ਰਾਜਧਾਨੀ ਪਹੁੰਚ ਗਿਆ। ਉਸ ਨੇ ਰਾਜੇ ਭੀਮ ਚੰਦ ਨੂੰ ਇਹ ਗੱਲ ਜਾ ਦੱਸੀ।
ਗੱਲ ਦੱਸਣ ਤੋਂ ਬਿਨਾਂ ਉਸ ਨੇ ਸਤਿਗੁਰੂ ਜੀ ਦਾ ਪ੍ਰਤਾਪ, ਚੜ੍ਹਾਵਾ, ਸੰਗਤਾਂ ਦਾ ਆਉਣਾ ਜਾਣਾ ਤੇ ਕਿਲ੍ਹਿਆਂ ਦੀਆਂ ਵਿਉਂਤਾਂ ਆਦਿਕ ਦਾ ਵੀ ਪਤਾ ਕੀਤਾ। ਉਸ ਨੇ ਇਹ ਵੀ ਦੱਸਿਆ ਕਿ ਸਤਿਗੁਰੂ ਜੀ ਨੇ ਉਸ ਨੂੰ ਸਿਰੋਪਾਉ ਦੇ ਕੇ ਤੋਰਿਆ ਹੈ। ਸਤਿਗੁਰੂ ਜੀ ਬਹੁਤ ਹੀ ਚੰਗੇ ਮਹਾਂਪੁਰਖ ਹਨ। ਇਹ ਸੁਣ ਰਾਜੇ ਭੀਮ ਚੰਦ ਨੇ ਹੁਕਮ ਦਿੱਤਾ ਕਿ ਜਿੰਨੀ ਛੇਤੀ ਹੋਵੇ ਤਿਆਰੀ ਕੀਤੀ ਜਾਵੇ, ਉਹ ਅਨੰਦਪੁਰ ਜਾਣਾ ਚਾਹੁੰਦੇ ਨੇ। ਰਾਜੇ ਦੀ ਆਗਿਆ ਦਾ ਉਸ ਵੇਲੇ ਪਾਲਣ ਕੀਤਾ ਗਿਆ। ਘੋੜੇ ਤੇ ਸਵਾਰ ਹੋ ਕੇ ਤੇ ਨਾਲ ਹੀ ਥੋੜ੍ਹੇ ਜਿਹੇ ਸਿਪਾਹੀ ਲੈ ਕੇ ਭੀਮ ਚੰਦ ਅਨੰਦਪੁਰ ਪਹੁੰਚ ਗਿਆ। ਮਸੰਦਾਂ ਤੇ ਮੇਵੜਿਆਂ ਨੇ ਭੀਮ ਚੰਦ ਦਾ ਬੜੇ ਪ੍ਰੇਮ ਦੇ ਨਾਲ ਸਵਾਗਤ ਕੀਤਾ ਤੇ ਨਾਲ ਹੀ ਕਿਹਾ, ਸਤਿਗੁਰੂ ਜੀ ਸ਼ਾਮ ਨੂੰ ਦਰਸ਼ਨ ਦੇਣਗੇ, ਇਸ ਵੇਲੇ ਉਹ ਸ਼ਿਕਾਰ ਖੇਡਣ ਗਏ ਹਨ। ਰਹਿਰਾਸ ਦੇ ਵੇਲੇ ਤੋਂ ਪਹਿਲਾਂ Guru Gobind Singh Ji ਸਿੱਖਾਂ ਸਮੇਤ ਕਿਲ੍ਹੇ ਦੇ ਵਿੱਚ ਪਹੁੰਚ ਗਏ ਸਨ। ਅੱਗੇ ਅੱਗੇ ਰਣਜੀਤ ਨਗਾਰਾ ਵੱਜਦਾ ਆਉਂਦਾ ਸੀ ਤੇ ਪਿੱਛੇ ਪਿੱਛੇ ਘੋੜਸਵਾਰ ਸਨ। ਵਿਚਾਲੇ ਸਤਿਗੁਰੂ ਜੀ ਪ੍ਰਸ਼ਾਦੀ ਹਾਥੀ ਉੱਤੇ ਸਵਾਰ ਸਨ। ਕਾਬਲ ਕੰਧਾਰ ਤੋਂ ਆਏ ਘੋੜੇ ਤੇ ਉਹਨਾਂ ਦੇ ਉੱਪਰ ਸਵਾਰ ਸਿੰਘਾਂ ਦੀਆਂ ਗੋਲ ਦਸਤਾਰਾਂ ਦੇਖ ਭੀਮ ਚੰਦ ਦਾ ਤਾਂ ਸਾਹ ਉਤਾਂਹ ਹੀ ਰਹਿ ਗਿਆ। ਐਸਾ ਪ੍ਰਤਾਪ ਉਸ ਨੇ ਸਤਿਗੁਰੂ ਜੀ ਦਾ ਦੇਖਿਆ, ਵੈਸਾ ਤਾਂ ਕਿਸੇ ਰਾਜੇ ਦਾ ਵੀ ਨਹੀਂ ਸੀ। ਰਹਿਰਾਸ ਦੇ ਪਾਠ ਤੋਂ ਬਾਅਦ ਭੋਗ ਦੇ ਪਿੱਛੋਂ ਸ਼ਾਮ ਦਾ ਦੀਵਾਨ ਸਜਿਆ। ਉਸ ਦੀਵਾਨ ਵਿੱਚ ਵਜ਼ੀਰ ਸਮੇਤ ਰਾਜਾ ਭੀਮ ਚੰਦ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਇਆ। ਵਜ਼ੀਰ ਦੇ ਕਹਿਣ ਤੇ ਨਮਸਕਾਰ ਕੀਤੀ। ਜਿਉਂ ਹੀ ਉਸ ਨੇ ਸਿੰਘਾਸਨ, ਚੰਦਨ ਦੀ ਚੌਂਕੀ, ਪੰਜ ਕਲਾ ਸ਼ਸਤਰ ਅਤੇ ਸਤਿਗੁਰੂ ਜੀ ਦੇ ਬਸਤਰ ਦੇਖੇ ਤਾਂ ਉਸ ਦਾ ਮਨ ਲਾਲਚੀ ਹੋ ਗਿਆ। ਸਤਿਗੁਰੂ ਜੀ ਨੇ ਰਾਜੇ ਭੀਮ ਚੰਦ ਨੂੰ ਉਪਦੇਸ਼ ਦਿੱਤਾ, ਜੋ ਰਾਜੇ ਦੇ ਲਈ ਇੱਕ ਨਵੀਂ ਗੱਲ ਸੀ। ਸਤਿਗੁਰੂ ਜੀ ਨੇ ਫਰਮਾਇਆ, ਪੂਜਾ ਸਿਰਫ ਅਕਾਲ ਪੁਰਖ ਦੀ ਹੀ ਹੋ ਸਕਦੀ ਹੈ, ਜੋ ਜਨਮ ਮਰਨ ਤੋਂ ਰਹਿਤ ਹੈ, ਜਗਤ ਦਾ ਕਰਤਾ ਹਰਤਾ ਹੈ। ਪਰਬਤ, ਬਨਸਪਤੀ, ਨਦੀਆਂ, ਦਰਿਆ, ਜੀਵ ਜੰਤੂ ਸਭ ਉਸ ਦੀ ਹੀ ਰਚਨਾ ਹੈ। ਜਿਹੜਾ ਮਨੁੱਖ ਹਰ ਪ੍ਰਕਾਰ ਦੇ ਲਾਲਚ ਤੇ ਹੰਕਾਰ ਨੂੰ ਤਿਆਗ ਕੇ ਉਸ ਅਕਾਲ ਪੁਰਖ ਦਾ ਭੈ ਰੱਖਦਾ ਹੋਇਆ ਉਸ ਨੂੰ ਧਿਆਉਂਦਾ ਹੈ, ਉਸ ਦਾ ਜੀਵਨ ਸਫਲ ਹੋ ਜਾਂਦਾ ਹੈ। ਪਰ ਸਦੀਆਂ ਦੀ ਮੈਲ ਰਾਜੇ ਭੀਮ ਚੰਦ ਦੇ ਮਨ ਉੱਪਰ ਜੰਮੀ ਹੋਈ ਸੀ। ਨਾਲੇ ਹਰ ਵਸਤੂ ਨੂੰ ਦੇਖ-ਦੇਖ ਉਸ ਦੇ ਮਨ ਵਿੱਚ ਈਰਖਾ ਤੇ ਲਾਲਚ ਆਉਂਦਾ ਗਿਆ। ਅਗਲੇ ਦਿਨ Guru Gobind Singh Ji ਨੇ ਰਾਜੇ ਭੀਮ ਚੰਦ ਨੂੰ ਉਹ ਸਾਰੀਆਂ ਵਸਤੂਆਂ ਦਿਖਾਈਆਂ ਜੋ ਰਾਜੇ ਰਤਨ ਰਾਏ ਵੱਲੋਂ ਭੇਟਾ ਕੀਤੀਆਂ ਗਈਆਂ ਸਨ।
ਚੰਦਨ ਦੀ ਚੌਂਕੀ ਦੀਆਂ ਪੁਤਲੀਆਂ ਨੇ ਨਿਰਾਲੀਆਂ ਖੇਡਾਂ ਖੇਡੀਆਂ। ਉਹਨਾਂ ਖੇਡਾਂ ਨੂੰ ਦੇਖ ਕੇ ਭੀਮ ਚੰਦ ਆਪ ਮੁਹਾਰਾ ਆਖਣ ਲੱਗਾ, "ਬਹੁਤ ਖੂਬ, ਅਕਲ ਦਾ ਕਮਾਲ ਹੈ।" ਪ੍ਰਸ਼ਾਦੀ ਹਾਥੀ ਦੀ ਸਰੀਰਕ ਸੁੰਦਰਤਾ ਮਨਮੋਹਣ ਵਾਲੀ ਸੀ, ਜਿਸ ਨੂੰ ਰਾਜਾ ਦੇਖਦਾ ਹੀ ਰਹਿ ਗਿਆ। ਇਉਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਉਸ ਦੇ ਮਨ ਵਿੱਚ ਲਾਲਚ ਆ ਗਿਆ। ਭੀਮ ਚੰਦ Guru Gobind Singh Ji ਨੂੰ ਨਮਸਕਾਰ ਕਰ ਆਪਣੇ ਰਾਜ ਵੱਲ ਤੁਰ ਪਿਆ। ਸਾਰੀ ਰਾਹ ਸਤਿਗੁਰੂ ਜੀ ਦੇ ਵੱਡੇ ਪ੍ਰਤਾਪ ਬਾਰੇ ਹੀ ਸੋਚਦਾ ਗਿਆ। ਇਸ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕੀਤਾ ਹੈ ਰਾਜੇ ਭੀਮ ਚੰਦ ਦਾ ਲਾਲਚ ਤੇ ਗੁਰੂ ਪ੍ਰਤੀ ਈਰਖਾ। ਅਗਲੀ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕਰਾਂਗੇ ਕਿਸ ਤਰ੍ਹਾਂ ਰਾਜੇ ਭੀਮ ਚੰਦ ਨੇ ਇੱਕ ਖੋਟੀ ਨੀਤੀ ਨੂੰ ਅਪਣਾਇਆ।